Partap Bajwa, ਤੇਰੀਆਂ ਆ ਗੱਲਾਂ ਨੇ, ਤੇਰਾ ਐਡਾ ਹੰਕਾਰ ਹੈ ਯਾਰ ਤੇਰੇ ਵਿੱਚ। ਉਹ ਪਰਤਾਪ ਬਾਜਵਾ, ਐਡਾ ਹੰਕਾਰ ਤੇਰੇ ਵਿੱਚ। ਪਰਤਾਪ ਬਾਜਵਾ, ਐਡਾ ਹੰਕਾਰ ਤੇਰੇ ਵਿੱਚ। ਪਹਿਲਾਂ ਤੂੰ ਇੱਕ ਐਸਸੀ ਭਾਈਚਾਰੇ ਦਾ ਮੁੱਖ ਮੰਤਰੀ ਬਣਿਆ ਸੀ। ਸੁਣ ਲਓ ਲੋਕੋ, ਜੇ ਸੁਣ ਸਕਦੇ ਤਾਂ ਧਿਆਨ ਨਾਲ ਸੁਣੋ। ਐਡਾ ਹੰਕਾਰ ਇਸ ਬੰਦੇ ਦੇ ਵਿੱਚ। ਪਹਿਲਾਂ ਨੇ ਚਰਨਜੀਤ ਚੰਨੀ, ਜਿਹੜਾ ਇਹਨਾਂ ਦੀ ਪਾਰਟੀ ਨੇ ਮੁੱਖ ਮੰਤਰੀ ਬਣਾਤਾ ਸੀ, ਇਹਨਾਂ ਦੀ ਹਾਈ ਕਮਾਨ ਨੇ, ਤੇ ਮੀਡੀਆ ਨੂੰ ਇਹ ਕਹਿੰਦਾ ਸੀ ਕਿ ਕਹਿੰਦਾ ਜਦੋਂ ਤਗੜੇ ਘੋੜੇ ਹੋਣ ਤੇ ਦੇਸੀ ਟੱਟੂ ਤੇ ਸ਼ਰਤਾਂ ਲਾ ਦਈਏ, ਕਹਿੰਦਾ ਫਿਰ ਉਹੀ ਹਾਲ ਹੁੰਦਾ ਜਿਹੜਾ ਕਾਂਗਰਸ ਦਾ ਆ। ਨੰਬਰ ਇੱਕ ਹੰਕਾਰ ਬੋਲਦੇ ਇਹਦੇ ਚ। ਨੰਬਰ ਦੋ ਤੇ ਆ ਗਰਮੀ ਗਰਮੀਆਂ ਜੀਆਂ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਦੇ ਬਿਆਨ ਸੀ ਕਿ ਸਾਡੇ ਅੱਗੇ ਅਸੀਂ ਤਾਂ ਵੇਖਦੇ ਫਿਰਦੇ ਆ, ਸਾਡੇ ਅੱਗੇ ਮਟੀਰੀਅਲ ਕਿਹੋ ਜਿਹਾ ਬਾਤਾ, ਇੱਕ ਤਾਂ ਕਿ ਮੋਬਾਈਲਾਂ ਸੂਤ ਕਰਨ ਵਾਲਾ ਬਣਾਤਾ। ਉਦੋਂ ਵੀ ਮੈਂ ਕਿਹਾ ਸੀ ਵੀ ਸ਼ਰਮ ਕਰ ਪਰਤਾਪ ਬਾਜਵਾ, ਤੇਰੇ ਚ ਹੰਕਾਰ ਬੋਲਦਾ। ਇਹਦਾ ਹੁਣ ਕੱਲ ਦਾ ਬਿਆਨ ਆ, ਆਖੇ ਜਦੋਂ ਅਸੀਂ ਗਾਣੇ ਗੁਣੇ ਗਾ ਕੇ ਹਟ ਜਾਂਦੇ ਸੀ ਤੇ ਅਸੀਂ ਛੇ ਸੌ ਰੁਪਿਆ ਦਿਹਾੜੀ ਦਿੰਦੇ ਸੀ ਭਗਵੰਤ ਮਾਨ ਨੂੰ। ਆਖੇ ਉਹਨੂੰ ਲਿਆ ਯਾਰ, ਛੇ ਸੌ ਰੁਪਏ ਤੇ ਲਿਆ ਕੇ ਉਹਨੂੰ ਉਹਨੂੰ ਭਗਵੰਤ ਮਾਨ ਨੂੰ ਲਿਆ। ਅਖੇ ਤੁਸੀਂ ਛੇ ਸੌ ਰੁਪਏ ਤੇ ਦਿਹਾੜੀ ਕਰਨ ਵਾਲਾ ਤੁਸੀਂ ਆਖੇ ਮਹਾਰਾਜਾ ਸਤੌਜ ਬਣਾਤਾ। ਗੱਲ ਸੁਣ ਪ੍ਰਤਾਪ ਬਾਜਵਾ, ਜਵਾਬ ਸੁਣਿਆ ਹੁਣ ਪਾਸੇ ਨਹੀਂ ਜਾਣਾ। ਆ ਕੱਲ ਪਰਸੋਂ ਮੈਂ ਰਾਜੇ ਵੜਿੰਗ ਦੇ ਬਿਆਨ ਸੁਣੇ ਸੀ, ਉਹ ਗੱਲਾਂ ਕਿਹਨੂੰ ਕਰਦਾ ਸੀ? ਸੁਖਬੀਰ ਬਾਦਲ ਨੂੰ। ਸੁਣ ਰਾਜਾ ਵੜਿੰਗ ਵੀ ਸੁਣ ਲੈ ਤੇ ਪਰਤਾਪ ਬਾਜਵਾ ਤੂੰ ਵੀ ਸੁਣ। ਉਹ ਕੀ ਆਂਦਾ ਸੀ? ਉਹ ਆਂਦਾ ਸੀ ਕਿ ਸੁਖਬੀਰ ਬਾਦਲ ਹੁਣ ਅਕਾਲ ਤਖਤ ਸਾਹਿਬ ਤੋਂ ਮਾਫੀਆਂ ਮੰਗ ਕੇ ਕੋਈ ਹੱਲ ਨਹੀਂ ਹੋਣਾ, ਫਲਾਨਾ ਢੌਂਕਾ ਆ ਉਰਾ ਪੁਰਾ। ਹੁਣ ਪਰਤਾਪ ਬਾਜਵਾ ਤੂੰ ਸੁਣ, ਤੇਰੇ ਹੰਕਾਰ ਦਾ ਜਵਾਬ ਦੇਵਾਂ। ਜੇਕਰ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੀ ਪਾਰਟੀ ਪੰਜਾਬ ਚੋਂ ਜਿੱਤ ਸਕਦੀ ਆ, ਤਾਂ ਫਿਰ ਛੇ ਸੌ ਰੁਪਏ ਵਾਲਾ ਕਿਉਂ ਨਹੀਂ ਮੁੱਖ ਮੰਤਰੀ ਬਣ ਸਕਦਾ? ਪ੍ਰਤਾਪ ਬਾਜਵਾ ਜਵਾਬ ਦੇ। ਇਹ ਐਡਾ ਹੰਕਾਰ ਤੇਰੇ ਵਿੱਚ, ਕੀ ਬੋਲਦਾ? ਸਾਡੇ ਅੱਗੇ ਮਟੀਰੀਅਲ ਬਹਾ ਕੇ ਰੱਖਤਾ। ਤੂੰ ਕੌਣ ਆ? ਤੈਨੂੰ ਲੋਕਾਂ ਨੇ ਬਣਾਇਆ, ਤੇਰੇ ਨਾਲ ਵਾਅਦਾ ਰਿਹਾ। ਭਾਵੇਂ ਤੇਰੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਜਿੱਤ ਜੇ, ਜਾਂ ਤੈਨੂੰ ਇਹ ਕਹਤਾ ਤੈਨੂੰ ਹਵਾ ਨਹੀਂ ਲੱਗਦੀ ਤੇਰੇ ਡੱਬੇ ਨੂੰ। ਨੋਟ ਕਰ ਗੱਲ, ਤੇਰੇ ਡੱਬੇ ਨੂੰ ਹਵਾ ਨਹੀਂ ਲੱਗਦੀ। ਐਡਾ ਹੰਕਾਰ ਨਹੀਂ ਚਾਹੀਦਾ ਬੰਦੇ ਨੂੰ। ਤੂੰ ਕਹਿੰਦਾ ਆ ਛੇ ਸੌ ਰੁਪਿਆ ਦਿਹਾੜੀ ਵਾਲਾ, ਮੈਂ ਕੋਈ ਭਗਵੰਤ ਮਾਨ ਦਾ ਸਮਰਥਕ ਨਹੀਂਗਾ, ਇਹ ਗੱਲ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਕਦੇ ਉਹਨਾਂ ਨੂੰ ਕਹਿਣਾ ਮਟੀਰੀਅਲ ਲਿਆ ਕੇ ਬਾਤਾ, ਕਦੇ ਛੇ ਸੌ ਰੁਪਿਆ ਦਿਹਾੜੀ ਵਾਲਾ। ਯਾਰ ਤੂੰ ਕੌਣ ਆ? ਤੂੰ ਕੌਣ ਆ? ਤੁਹਾਡਾ ਹੀ ਨਵਜੋਤ ਸਿੰਘ ਸਿੱਧੂ ਸੀ ਜਿਹੜਾ ਪੰਜਾਬ ਦੇ ਲੋਕਾਂ ਨੇ ਠੋਕੋ ਤਾੜੀ, ਠੋਕੋ ਤਾੜੀ, ਠੋਕੋ ਤਾੜੀ, ਠੋਕੋ ਤਾੜੀ, ਠੋਕੋ ਤਾੜੀ। ਇਹ ਜੇਕਰ ਮਨ ਤੁਹਾਡੇ ਮੰਤਰੀ ਬਣਾਤੇ, ਜਿਹੜੇ ਘਰਾਂ 'ਚ ਬੈਠੇ ਸੀ, ਜਿਨ੍ਹਾਂ ਨੂੰ ਬਾਹਰ ਦਾ ਕੁਝ ਪਤਾ ਨਹੀਂ ਸੀ, ਆਪਦੇ ਆਪ ਨੂੰ ਰਾਜੇ ਕਹਿੰਦੇ ਸੀ, ਉਹਨਾਂ ਨੂੰ ਮੰਤਰੀ ਬਣਾਤਾ। ਤੇ ਜੇਕਰ ਫਿਰ ਇੱਕ ਛੇ ਸੌ ਰੁਪਇਆ ਦਿਹਾੜੀ ਵਾਲਾ ਬਣ ਗਿਆ, ਫਿਰ ਕਿੱਡੀ ਗੱਲ ਆ ਬਈ। ਉਹ ਜੱਟ ਜ਼ਿਮੀਦਾਰ ਆ ਜਿਹੜਾ ਬਣਿਆ ਮੁੱਖ ਮੰਤਰੀ, ਇਸ ਟਾਈਮ ਜਾਤੀ ਤੌਰ ਗੱਲ ਕਰਨੀ ਪਊਗੀ। ਤੇ ਬਾਜਵਾ ਜੇਕਰ ਇਹਦੀ ਥਾਂ ਤੇ ਕੋਈ ਹੋਰ ਜਾਤੀ ਦਾ ਹੋਵੇ, ਸ਼ਡਿਊਲ ਕਾਸਟ ਦਾ ਹੋਵੇ, ਤਾਂ ਤੂੰ ਉਹਨੂੰ ਕੀ ਕਹੇਗਾ? ਸਾਡੇ ਸਾਹਮਣੇ ਅਖੇ ਮੋਬਾਈਲ ਠੀਕ ਕਰਨ ਵਾਲੇ ਬਾਤੇ, ਸਾਡੇ ਸਾਹਮਣੇ ਛੋਟੇ ਛੋਟੇ ਚਾਰਜ ਵੇਚਣ ਵਾਲੇ ਬਣਾਤੇ, ਮੋਬਾਈਲ ਠੀਕ ਕਰਨ ਵਾਲੇ ਬਣਾਤੇ। ਤੂੰ ਰਾਜਾ ਕੌਣ ਆ ਤੂੰ? ਇਹ ਰਾਜਤੰਤਰ ਦੇਸ਼ ਨਹੀਂਗਾ। ਇਹ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਹੱਕ ਦਿੱਤਾ, ਜਿਹਨੂੰ ਅਸੀਂ ਮਰਜ਼ੀ ਬਣਾ ਲਈਏ। ਐਡਾ ਹੰਕਾਰ ਚ ਨਾ ਚੱਲ। ਇਹ ਛੇ ਸੌ ਰੁਪਈਆ ਦਿਹਾੜੀ ਕਹਿਣ ਤੋਂ ਭਾਵ ਜਿਹੜੇ ਅਸੀਂ ਲੋਕ ਚਾਰ ਚਾਰ ਸੌ ਰੁਪਈਏ ਦਿਹਾੜੀਆਂ 'ਚ ਜਾਂਦੇ ਆ, ਜਿਹੜੇ ਅਸੀਂ ਜਿਹੜਾ ਕਹਿ ਲਓ ਆਪਦਾ ਤਨ ਮਸਾਂ ਢੱਕਦੇ ਆ, ਤੇਰੇ ਅੱਗੇ ਵੀਹ ਵੀਹ ਹਜ਼ਾਰ ਦੇ ਕੋਟ ਪਾਉਣ ਵਾਲੇ, ਪੰਦਰਾਂ ਪੰਦਰਾਂ ਹਜ਼ਾਰ ਦੇ ਕੱਪੜੇ ਪਾਉਣ ਵਾਲੇ ਸਾਡੇ ਵਰਗੇ ਗਰੀਬਾਂ ਨੂੰ ਕੀ ਸਮਝਦੇ ਹੋਣਗੇ? Partap Bajwa, ਜੇਕਰ ਤੇਰੀ ਸਰਕਾਰ ਦੇ ਵਿੱਚ ਜੇਕਰ ਤੂੰ ਲੋਕਾਂ ਵਾਸਤੇ ਸਿਹਤ, ਸਿੱਖਿਆ, ਰੁਜ਼ਗਾਰ ਚਲਾਇਆ ਹੁੰਦਾ, ਜੇਕਰ ਤੂੰ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ Partap Bajwa, ਜੇਕਰ ਤੇਰੀ ਸਰਕਾਰ ਦੇ ਵਿੱਚ ਲੋਕਾਂ ਦੇ ਧੀਆਂ ਪੁੱਤਾਂ ਤੇ ਲਾਠੀ ਚਾਰਜ ਨਾ ਹੋਇਆ ਹੁੰਦਾ ਤਾਂ ਤੁਸੀਂ ਜਿੱਤ ਜਾਂਦੇ, ਜਿੱਤ ਜਾਂਦੇ ਤੁਸੀਂ। ਕਮਾਲ ਹੋ ਗਈ ਤੁਹਾਡੀ। ਅੱਧੀ ਰਾਤ ਨੂੰ ਉੱਠ ਕੇ ਬੋਲਣ ਦਾ ਮੇਰਾ ਮਕਸਦ ਇਹ ਸੀ ਕਿ ਐਡਾ ਹੰਕਾਰ ਬੰਦੇ ਦੇ ਵਿੱਚ, ਐਡਾ ਹੰਕਾਰ, ਕਿਸ ਚੀਜ਼ ਦਾ ਗਰੂਰ ਆ ਤੈਨੂੰ?
ਕੀ ਲੋਕਾਂ ਨੂੰ ਦਿੱਤਾ? ਕੀ ਦੇਣਾ ਤੇਰੀ? ਤੁਸੀਂ ਖੁਦ ਕਾਂਗਰਸ ਦੇ ਅੰਡਰ ਕੰਮ ਕਰਦੇ ਆ, ਤੁਸੀਂ ਗੱਲ ਕਰੋਗੇ ਕੀ ਕੀ ਕੀਤਾ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ? ਕੀ ਤੁਸੀਂ ਗੁਰੂਆਂ ਦੀ ਗੱਲ ਕਰੋਗੇ? ਤੁਹਾਡੇ ਵਾਰੀ ਚਿੱਟਾ ਨਹੀਂ ਸੀ? Partap Bajwa ਬੋਲ। ਮੈਂ ਗੱਲ ਕਰਨ ਲੱਗਿਆ ਜਦੋਂ ਸਾਢੇ ਚਾਰ ਸਾਲ ਤੁਹਾਡੀ ਸਰਕਾਰ ਚੱਲੀ ਆ। ਆ ਚਰਨਜੀਤ ਚੰਨੀ ਜਦੋਂ ਤਿੰਨ ਮਹੀਨੇ ਆਇਆ, ਮੈਂ ਇਹਦੀ ਗੱਲ ਨਹੀਂ ਕਰ ਰਿਹਾ, ਪਿੱਛੇ ਚੱਲੋ ਸਾਢੇ ਚਾਰ ਸਾਲ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਦਸ, ਇਹ ਸਾਲਾਂ ਦੇ ਵਿੱਚ ਕੀ ਕਰਦਾ ਸੀ ਤੂੰ? ਲੋਕਾਂ ਦੇ ਧੀਆਂ ਪੁੱਤ ਬਾਹਰ ਜਾਈ ਜਾਂਦੇ ਸੀ, ਅੱਜ ਵੀ ਜਾਈ ਜਾਂਦੇ ਆ, ਤੈਨੂੰ ਕੀ ਪਰਵਾਹ? ਤੂੰ ਤਾਂ ਗੱਡੀਆਂ 'ਚ ਬੈਠਾ, ਤੇਰੇ ਨਾਲ ਕਾਲੀਆਂ ਐਨਕਾਂ ਵਾਲੇ ਫਿਰਦੇ ਆ, ਤੇਰੇ ਨਾਲ ਗਨਮੈਨ ਫਿਰਦੇ ਆ। ਜਦੋਂ ਕੋਈ ਟ੍ਰੈਫਿਕ ਆਉਂਦਾ ਤੂੰ ਨੀਵੀਂ ਪਾ ਲੈਨਾ, ਫੋਨ ਚਲਾਉਣ ਲੱਗ ਪੈਨਾ ਐਂ ਕਰਕੇ, ਤੈਨੂੰ ਕੀ ਪਰਵਾਹ ਇਸ ਗੱਲ ਦੀ? ਮੈਂ ਪੰਜਾਬ ਦੇ ਲੋਕੋ, ਮੈਂ ਕੋਈ ਭਗਵੰਤ ਮਾਨ ਦਾ ਸਮਰਥਕ ਨਹੀਂਗਾ। ਸਾਧੂ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ, ਨਾ ਕਿਸੇ ਨਾਲ ਦੋਸਤੀ ਨਾ ਕਿਸੇ ਨਾਲ ਵੈਰ। ਮੈਂ ਜਿਹੜੀ ਕਾਂਗਰਸ ਦੀ ਹਾਈ ਕਮਾਨ ਆ ਉਹਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਜਿਹੜੇ ਆ ਬੰਦੇ ਆ ਇਹਨਾਂ ਨੂੰ ਬੋਲਣ ਦਾ ਵੱਲ ਸਿਖਾਓ। ਇਹ ਬੰਦੇ ਨਾ ਤਾਂ ਇਹ ਸੋਚਦੇ ਆ ਵੀ ਇਹ ਗੱਲ ਕਿਹਦੇ ਲੱਗੂਗੀ ਕਿਤੇ ਨਹੀਂ ਲੱਗਦੀ। ਤੁਹਾਡੀ ਹਾਈ ਕਮਾਨ ਦਾ ਚੁਣਿਆ ਹੋਇਆ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਤੁਸੀਂ ਮੁੱਖ ਮੰਤਰੀ ਬਣਾਇਆ ਸੀ, ਉਸੇ ਨੂੰ ਇਸ ਬੰਦੇ ਨੇ ਦੇਸੀ ਟੱਟੂ ਦੱਸਿਆ, ਕਹਿਣ ਤੋਂ ਭਾਵ ਐਸੀ ਭਾਈਚਾਰੇ ਨੂੰ ਗਧਾ ਦੱਸਿਆ, ਆਪੇ ਬਣ ਗਿਆ ਚੰਗਾ ਘੋੜਾ। ਤੇ ਮੈਨੂੰ ਤੁਸੀਂ ਦੱਸੋ ਕਿ ਜਦੋਂ ਕਿਸੇ ਬੰਦੇ ਨੂੰ ਕਹਿ ਦਈਏ ਤੂੰ ਬੱਬਰ ਸ਼ੇਰ ਆ, ਉਹ ਐ ਕਰਕੇ ਮੁੱਛਾਂ ਨੂੰ ਮਰੋੜੇ ਚਾੜਦਾ, ਐ ਐ ਕਰਕੇ ਮੁੱਛਾਂ ਨੂੰ ਮਰੋੜੇ ਚਾੜਦਾ। ਹਾਈ ਕਮਾਨ ਨੂੰ ਮੈਂ ਕਹਿ ਰਿਹਾ, ਨੋਟ ਕਰੋ, ਰਾਹੁਲ ਗਾਂਧੀ ਜੀ ਨੋਟ ਕਰਿਆ ਜੇ, ਜਦੋਂ ਕਿਸੇ ਬੰਦੇ ਨੂੰ ਕਹਿ ਦਈਏ ਤੂੰ ਕੁੱਤਾ, ਉਹ ਗਲ ਪੈ ਜਾਂਦਾ, ਕਹਿੰਦਾ ਮੈਨੂੰ ਇਹਨੇ ਕੁੱਤਾ ਕਿਹਾ, ਕਿਹਾ ਤੇ ਕਿਹਾ ਕਿਵੇਂ, ਕੀ ਤੋਂ ਪੁੱਛ ਕੇ ਕਿਹਾ ਇਹਨੇ ਮੈਨੂੰ ਕੁੱਤਾ? ਸੁਣੀ ਚੱਲੋ ਗੱਲ ਅੱਗੋਂ। ਹੁਣ ਜਦੋਂ ਬੰਦੇ ਨੇ ਉਹਨੂੰ ਕੁੱਤਾ ਕਹਿਤਾ, ਉਹਨੇ ਸਿਰ ਪਾੜਤਾ। ਉਹ ਕਹਿੰਦਾ ਇਹਨੇ ਮੈਨੂੰ ਕੁੱਤਾ ਕਿਉਂ ਕਿਹਾ? ਉਹ ਕਹਿੰਦਾ ਤੈਨੂੰ ਕਿਸੇ ਨੇ ਸ਼ੇਰ ਕਿਹਾ ਸੀ, ਤੂੰ ਉਦੋਂ ਤਾਂ ਗੁੱਸਾ ਕੀਤਾ ਨਹੀਂ। ਕਹਿੰਦਾ ਉਹਨੇ ਮੈਨੂੰ ਸ਼ੇਰ ਕਿਹਾ ਸੀ। ਜਿਵੇਂ ਇਹ ਆਪਦੇ ਆਪ ਨੂੰ ਘੋੜਾ ਦੱਸਦਾ, ਉਹ ਆਂਦਾ ਹੁੰਦਾ ਕੁੱਤਾ ਵੀ ਜਾਨਵਰ ਆ, ਹੁੰਦਾ ਸ਼ੇਰ ਵੀ ਜਾਨਵਰ ਆ। ਮੈਨੂੰ ਇਹ ਸਮਝ ਨਹੀਂ ਆਈ ਵੀ ਜੋ ਤਾਂ ਤੈਨੂੰ ਉਹਨੇ ਕਹਿਤਾ। ਵੇਖੋ ਇਹ ਕਹਿਣ ਦਾ ਮਤਲਬ ਆ, ਮੇਰੀ ਗੱਲ ਦਾ ਗੁੱਸਾ ਨਾ ਕਰੋ ਜੀ। ਮੇਰੀ ਅਕਸਰ ਇਹ ਗੱਲ ਚੱਲਦੀ ਹੁੰਦੀ ਆ ਕਿ ਜਿਹੜਾ ਆਪਣਾ ਮਾਮਾ ਹੁੰਦਾ, ਆਪਣੀ ਮੰਮੀ ਦਾ ਭਰਾ, ਜੇ ਉਹ ਆਪਣੇ ਘਰੇ ਆਵੇ ਉਹਨੂੰ ਕਹੇ ਆ ਮੇਰੇ ਪਿਓ ਦੇ ਸਾਲਿਆ, ਅੱਗੋਂ ਗੱਲ ਪਊਗਾ। ਕੋਈ ਗੱਲ ਮੈਂ ਗਾਲ ਨਹੀਂ ਕੱਢ ਰਿਹਾ, ਹੈ ਰਿਸ਼ਤਾ ਹੀ ਆ। ਅੱਗੋਂ ਨੂੰ ਇਹ ਕਿੱਗੇ ਨਾ, ਆਓ ਮਾਮਾ ਜੀ ਚਾਹ ਪਾਣੀ ਪੀਓ, ਗਰਮੀ ਠੰਡ ਬਹੁਤ, ਅੱਗ ਸੇਕੋ। ਉਹ ਕਹੂਗਾ ਯਾਰ ਮੇਰੇ ਭਾਂਜੇ ਨੇ ਮੈਨੂੰ ਬੜਾ ਵਧੀਆ ਬੁਲਾਇਆ। ਜੇ ਅੱਗੋਂ ਨੂੰ ਕਹਤਾ ਆ ਮੇਰੇ ਪਿਓ ਦੇ ਸਾਲਿਆ, ਉਹਨੇ ਆ ਮਾਰਨੀ ਵੱਟ ਕੇ, ਕੰਜਰ ਦੇ ਤੈਨੂੰ ਬੋਲਣ ਦੀ ਅਕਲ ਨਹੀਂ ਗੀ। ਨਾਲੇ ਗੁੱਸਾ ਹੋਊਗਾ, ਨਾਲੇ ਮਾਂ ਪਿਓ ਨੂੰ ਲਾਂਭਾ ਦੇਊਗਾ। ਵੀ ਇਸ ਕਰਕੇ ਬੋਲੀ ਦਾ ਫਰਕ ਹੁੰਦਾ ਹੈ, ਉਹੀ ਕੁਛ ਆ। ਛੇ ਸੌ ਰੁਪਈਏ ਚ ਮਟੀਰੀਅਲ ਕੀ ਮਤਲਬ ਰਾਜਾ ਕੌਣ ਆ? ਪ੍ਰਤਾਪ ਬਾਜਵਾ ਇੱਕ ਪਾਰਟੀ ਦਾ ਚੁਣਿਆ ਹੋਇਆ ਬੰਦਾ, ਲੋਕਾਂ ਦੀਆਂ ਪਾਈਆਂ ਹੋਈਆਂ ਵੋਟਾਂ ਦੇ ਨਾਲ ਜਿੱਤਿਆ ਹੋਇਆ, ਜਿਹੜਾ ਕਿ ਪੰਜ ਸਾਲਾਂ ਵਾਸਤੇ ਆ। ਹੰਕਾਰ ਕਾਹਦਾ ਕਿ ਰਾਜਾ ਮਹਾਰਾਜਾ? ਇਹ ਇਹ ਇੱਕ ਮੈਂ ਧਾਲੀਵਾਲ ਦੇ ਬਿਆਨ ਸੁਣ ਕੇ ਹਟਿਆ ਸੀ ਇਹਨਾਂ ਦੇ, ਕੁਲਦੀਪ ਧਾਲੀਵਾਲ ਦੇ। ਪਹਿਲਾਂ ਮੈਂ ਇਕੱਲੇ ਕੁਲਦੀਪ ਧਾਲੀਵਾਲ ਦੇ ਬਿਆਨ ਸੁਣੇ ਤੇ ਉਹ ਆਂਦਾ ਜੀ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਲੋਕਾਂ ਦੀਆਂ ਜ਼ਮੀਨਾਂ ਨੱਪ ਕੇ ਨਹੀਂ ਮੁੱਖ ਮੰਤਰੀ ਬਣਿਆ, ਨਸ਼ਾ ਵੇਚ ਕੇ ਮੁੱਖ ਮੰਤਰੀ ਨਹੀਂ ਬਣਿਆ। ਮੈਂ ਤਾਂ ਉਹਦੇ ਤੇ ਸੋਚੀ ਜਾਂਦਾ ਸੀ, ਮੈਂ ਕਿਹਾ ਵੀ ਇਹਨੂੰ ਪੁੱਛਣ ਵਾਲਾ ਹੋਵੇ ਭਲਾ, ਵੀ ਮੈਂ ਇਹਨੂੰ ਇਹ ਕਹਿਣਾ ਕਿ ਜੇਕਰ ਨਸ਼ਾ ਵੇਚ ਕੇ ਨਹੀਂ ਬਣਿਆ, ਜ਼ਮੀਨਾਂ ਦੱਬ ਕੇ ਨਹੀਂ ਬਣਿਆ, ਰੇਤ ਮਾਫੀਆ ਨੱਪ ਕੇ ਨਹੀਂ ਬਣਿਆ, ਤੇ ਰੇਤ ਮਾਫੀਆ ਅੱਜ ਵੀ ਚੱਲੀ ਜਾਂਦੀ ਆ, ਨਸ਼ਾ ਅੱਜ ਵੀ ਚੱਲੀ ਜਾਂਦਾ ਆ, ਧੱਕੇਸ਼ਾਹੀਆਂ ਅੱਜ ਵੀ ਚੱਲੇ ਜਾਂਦੀਆਂ। ਪਰ ਮੈਂ ਕਿਹਾ ਪਹਿਲਾਂ ਪ੍ਰਤਾਪ ਬਾਜਵਾ ਦੇ ਬਿਆਨ ਸੁਣੀਏ। ਜਦੋਂ ਬਿਆਨ ਸੁਣੇ ਕਹਿੰਦਾ ਛੇ ਸੌ ਰੁਪਏ ਵਾਲਾ।
ਕਲਾਕਾਰ ਦਾ ਕੰਮ ਕਰਨ ਵਾਲਿਆ ਜੇ ਅਸੀਂ।
ਇਹ ਆ ਸੁਣ ਹੀ ਲਓ ਤੁਸੀਂ, ਮੈਨੂੰ ਗਲਤ ਨਾ ਨਾ ਕਹਿ ਦੋ।
ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਹਦੇ ਨੂੰ ਕਹਿੰਦਾ ਸੀ ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ ਛੇ ਸੌ ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, ਛੇ ਸੌ ਰੁਪਈਆ ਦਿਹਾੜੀ।
ਆਏ ਹਾਏ ਆਏ ਹਾਏ, ਆਹਾ, ਅੱਛਾ ਅੱਛਾ ਅੱਛਾ,
ਹੁਣ ਛੇ ਸੌ ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਪਾ ਦਿੱਤਾ।
ਆਏ ਹਾਏ ਹਾਏ ਆਏ ਹਾਏ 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 ਆਏ ਹਾਏ ਹਾਏ।
ਛੋਟੇ ਵੱਡੇ ਕਲਾਕਾਰ
ਸਮਾਂ ਸਮਾਂ ਸਮਰੱਥ, ਕਦੇ ਅਰਜਨ ਤੇ ਕਦੇ ਅਰਜਨ ਦੇ ਹੱਥ। ਨੋਟ ਕਰੀ ਪ੍ਰਤਾਪ ਬਾਜਵਾ ਜੀ, ਸਮਾਂ ਸਮਾਂ ਸਮਰੱਥ, ਕਦੇ ਅਰਜਨ ਤੇ ਕਦੇ ਅਰਜਨ ਦੇ ਹੱਥ। ਮੰਨਿਆ ਭਾਵੇਂ ਪੰਜਾਬ 'ਚ ਡੱਕਾ ਤੋੜਿਆ ਨਾ ਹੋਵੇ, ਭਲਾ ਪੰਜਾਬ ਤੇ ਕਰਜ਼ਾ ਦੁੱਗਣਾ ਚੜੀ ਜਾਂਦਾ ਹੋਵੇ, ਪਰ ਇਹ ਗੱਲਾਂ ਕਰਨੀਆਂ ਬਣਦੀਆਂ ਨਹੀਂਗਾ। ਛੇ ਸੌ ਰੁਪਿਆ ਆਹਾ ਉਹ ਇਹ ਛੇ ਸੌ ਰੁਪਿਆ ਤਾਂ ਕਿਸੇ ਨੇ ਗੱਲ ਕਹਿਤੀ ਹੋਊਗੀ, ਪਰ ਇਹ ਚੀਜ਼ ਨੋਟ ਕਰੋ ਜੀ ਕਿ ਜਿਹੜੀ ਤੁਸੀਂ ਗੱਲਾਂ ਕਰੀ ਜਾਂਦੇ ਆ, ਇਹ ਗੱਲਾਂ ਨੋਟ ਕਰਿਆ ਜੇ। ਕਦੇ ਮਟੀਰੀਅਲ ਕਹਿਣਾ, ਮਟੀਰੀਅਲ ਕਿਹਨੂੰ ਕਿਹਾ ਜਾਂਦਾ? ਸਮਾਨ ਪਏ ਨੂੰ।
ਤੇ ਤੁਸੀਂ ਆਪਦੇ ਆਪ ਨੂੰ ਕੀ ਸਮਝਦੇ ਆ? ਮੇਰਾ ਮੇਨ ਮਕਸਦ ਇਹ ਆ, ਬਹੁਤੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ ਕਿ ਹੰਕਾਰ ਬੋਲਦਾ ਪ੍ਰਤਾਪ ਬਾਜਵਾ ਜੀ, ਤੁਹਾਡੇ 'ਚ ਹੰਕਾਰ ਬੋਲਦਾ। ਇਹ ਹੰਕਾਰ ਵੱਡੇ ਵੱਡੇ ਲੋਕਾਂ ਦਾ ਨਹੀਂ ਰਿਹਾ, ਨੋਟ ਕਰਿਆ ਜੇ, ਹੰਕਾਰ ਤੁਹਾਡਾ ਵੀ ਨਹੀਂ ਰਹਿਣਾ। ਉਸੇ ਤਰ੍ਹਾਂ ਮੈਂ ਕਹਿਤਾ ਸੀ, ਤੁਸੀਂ ਐਸੀ ਲੋਕਾਂ ਨੂੰ ਦੇਸੀ ਟੱਟੂ ਕਿਹਾ ਸੀ, ਆਪਦੇ ਆਪ ਨੂੰ ਘੋੜਾ ਕਿਹਾ ਸੀ। ਹੈ ਘੋੜਾ ਵੀ ਜਾਨਵਰ ਹੀ ਹੁੰਦਾ ਤੇ ਹੁੰਦਾ ਗਧਾ ਵੀ ਜਾਨਵਰ ਹੀ ਆ, ਪਰ ਗਧਾ ਘੋੜੇ ਨਾਲੋਂ ਜ਼ਿਆਦਾ ਕੰਮ ਦਿੰਦਾ, ਇਹ ਚੀਜ਼ ਨੋਟ ਕਰਿਆ ਜੇ। ਗਧੇ ਦੇ ਫਾਇਦੇ ਸੁਣੋ। ਗਧਿਆਂ ਤੇ ਅੱਜ ਕੱਲ੍ਹ ਲੋਕਾਂ ਨੇ ਆ ਜਿਹੜੀਆਂ ਕਹਿ ਲਓ ਗੱਡੀਆਂ ਬਣਾਈਆਂ ਲੱਕੜ ਦੀਆਂ, ਭੱਠੇ ਤੇ ਕੰਮ ਕਰਦੇ ਆ, ਉਹ ਗਧਾ ਉਹਨਾਂ ਨੂੰ ਕਮਾ ਕੇ ਦਿੰਦਾ, ਉਹ ਉਹਦੀ ਕਮਾਈ ਦੇ ਵਿੱਚੋਂ ਉਹਨੂੰ ਥੋੜੇ ਬਹੁਤੇ ਛੋਲੇ ਪਾਉਂਦੇ ਆ। ਤੇ ਜਿਹੜਾ ਕੱਲਾ ਘੋੜਾ ਹੁੰਦਾ, ਇਹ ਕੱਲਾ ਰੇਸ ਜੋਗਰਾ ਹੀ ਰਹਿੰਦਾ। ਕਈ ਵਾਰੀ ਤਾਂ ਰੇਸ ਹਾਰ ਵੀ ਜਾਂਦਾ। ਮੰਨ ਲਓ ਉਦਾਹਰਨ ਤੌਰ ਤੇ ਰੇਸਾਂ ਦੋ ਤਿੰਨ ਹਾਰ ਗਿਆ, ਉਹਨੇ ਉਹਨੇ ਕਮਾਏ ਨਹੀਂ ਹੁੰਦੇ ਜਿੰਨੇ ਉਹਨੂੰ ਘਾਟੇ ਪਵਾ ਦਿੰਦੇ ਆ। ਇਸ ਕਰਕੇ ਪ੍ਰਤਾਪ ਬਾਜਵਾ ਜੀ, ਹੁੰਦਾ ਗਧਾ ਵੀ ਜਾਨਵਰ ਹੀ ਆ ਤੇ ਹੁੰਦਾ ਘੋੜਾ ਵੀ ਜਾਨਵਰ ਹੀ ਆ। ਮਟੀਰੀਅਲ ਦੂਜਿਆਂ ਨੂੰ ਦੱਸਣ ਵਾਲੇ ਤੁਸੀਂ ਕੰਮਕਾਰ ਕਰਨ ਵਾਲਿਆਂ ਦਾ ਇਹ ਜਿਹੜਾ ਕਹਿ ਲਓ, ਜਿੰਨੇ ਆ ਟੈਲੀਫੋਨ ਠੀਕ, ਮੋਬਾਈਲ ਠੀਕ ਕਰਦੇ ਆ, ਚਾਰਜ ਵੇਚਦੇ ਆ, ਤੁਹਾਨੂੰ ਉਹ ਵੀ ਵੋਟਾਂ ਪਾਉਂਦੇ ਆ। ਤੇ ਫਿੱਟੇ ਲਾਹਨਤ ਆ ਇਹੋ ਜਿਹੇ ਲੋਕਾਂ ਤੇ ਜੇਕਰ ਤੁਹਾਨੂੰ ਉਹ ਹਲੇ ਵੀ ਵੋਟ ਪਾਉਣ। ਰਹੀ ਗੱਲ ਛੇ ਛੇ ਸੌ ਰੁਪਏ ਦਿਹਾੜੀ ਵਾਲਿਆਂ ਦੀ, ਹਲੇ ਰਾਜੇ ਵੜਿੰਗ ਨੂੰ ਮੈਂ ਜਵਾਬ ਦੇਣੇ ਆ। ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਆਪਣੇ ਦਰਬਾਰ ਸਾਹਿਬ ਤੇ ਅਟੈਕ ਹੋਏ ਆ, ਕਿਹਦੀ ਸਰਕਾਰ 'ਚ ਹੋਏ ਆ, ਕਿਹਨੇ ਕਰਾਏ ਸੀ? ਨੋਟ ਕਰੋ। ਜੇਕਰ ਗੁਰੂ ਸਾਹਿਬਾਂ ਤੇ, ਜੇਕਰ ਗੁਰੂ ਦੀ ਨਗਰੀ ਤੇ ਅਟੈਕ ਕਰਾਉਣ ਵਾਲਿਆਂ ਦੀ ਸਰਕਾਰ ਪੰਜਾਬ 'ਚ ਆ ਸਕਦੀ ਆ, ਤਾਂ ਛੇ ਸੌ ਜਿਹੜੇ ਛੇ ਸੌ ਰੁਪਏ ਦੇ ਦਿਹਾੜੀ ਵਾਲਿਆਂ ਦੀ ਗੱਲ ਤਾਂ ਬਹੁਤ ਛੋਟੀ ਰਹਿ ਗਈ ਆ। ਇਹ ਚੀਜ਼ ਨੋਟ ਕਰਿਆ ਜੇ ਗੱਲ, ਕਿਸੇ ਨੂੰ ਮੱਤਾਂ ਨਹੀਂ ਦੇਈਦੀਆਂ ਹੁੰਦੀਆਂ। ਜਿਨ੍ਹਾਂ ਦੇ ਘਰ ਕੱਚ ਦੇ ਹੁੰਦੇ ਆ, ਉਹ ਕਿਸੇ ਦੇ ਘਰੇ ਡਲੇ ਨਹੀਂ ਮਾਰਦੇ। ਭਗਵਾਨ, ਮੈਂ ਨੋਟ ਕਰਕੇ ਕਹਿਣਾ, ਇਹ ਗੱਲ ਯਾਦ ਕਰਿਆ ਜੇ, ਤੁਸੀਂ ਵੀ ਨੋਟ ਕਰੋ ਇਹ ਗੱਲ। ਜਿਨ੍ਹਾਂ ਦੇ ਘਰ ਕੱਚ ਦੇ ਹੁੰਦੇ ਆ ਪ੍ਰਤਾਪ ਬਾਜਵਾ, ਉਹ ਕਿਸੇ ਦੇ ਘਰਾਂ 'ਚ ਡਲੇ ਨਹੀਂ ਮਾਰਦੇ। ਹੰਕਾਰ ਛੱਡ ਦੇ, ਇਹ ਚੀਜ਼ ਨੋਟ ਰੱਖ, ਹੰਕਾਰ ਛੱਡ ਦੇ। ਤੁਹਾਡੀ ਸਰਕਾਰ ਆ ਜੇ, ਮੁੱਖ ਮੰਤਰੀ ਪ੍ਰਤਾਪ ਬਾਜਵੇ ਨੂੰ ਕਿਉਂ ਨਹੀਂ ਲਾਇਆ? ਆ ਚੈੱਕ ਕਰੋ, ਤਾਂ ਨਹੀਂ ਲਾਇਆ। ਨਵਜੋਤ ਸਿੰਘ ਸਿੱਧੂ ਨੂੰ ਕਿਉਂ ਨਹੀਂ ਲਾਇਆ? ਉਹ ਵੀ ਤੁਹਾਡੇ ਤਰ੍ਹਾਂ ਹੰਕਾਰਿਆ, ਵਿੱਚ ਹੰਕਾਰ ਆ ਥੋੜਾ ਥੋੜਾ। ਕਿਵੇਂ ਬੋਲਦਾ ਸੀ ਕੱਲ? ਆਖੇ ਅਨਮੋਲ ਆ, ਅਨਮੋਲ ਰਤਨ, ਆਖੇ ਸੀਸ ਲਵਾ ਦਿਆਂਗੇ। ਤੇਰਾ ਤਾਂ ਸੀਸ ਹੀ ਆਏ ਆ, ਜਿਵੇਂ ਫੈਵੀਕਾਲ ਨਾਲ ਜੋੜਿਆ ਹੋਵੇ, ਠੋਕੋ ਠੋਕੋ ਠੋਕੋ। ਹੰਕਾਰੀ ਹੈ ਕਿਸੇ ਦੀ ਧੀ ਭੈਣ ਨੂੰ ਐ ਪੁੱਠਾ ਸਿੱਧਾ ਬੋਲਣਾ, ਕਿੱਡੀ ਕੇ ਭੱਦਰਕਾਰੀ ਵਾਲੀ ਗੱਲ। ਸ਼- ਉਹ ਤੁਸੀਂ ਉਂਝ ਕਹਿ ਦੋ, ਕਿੱਥੇ ਆ ਬੀਬਾ ਤੁਹਾਡੇ ਵਾਅਦੇ? ਤੁਸੀਂ ਕੀ ਕੀਤਾ? ਅਖੇ ਸੀਸ ਲੁਹੇ ਰੰਗ ਇਹ ਰੀਸਾਂ ਲਾ ਲਾ ਵਿਖਾਉਂਦਾ ਆ, ਕਦੇ ਉਸ ਪੁਲ ਤੇ, ਕਦੇ ਉਸ ਪੁਲ ਤੇ, ਨਵਜੋਤ ਸਿੰਘ ਸਿੱਧੂ ਤਿਤਲੀਆਂ ਵਰਗਾ ਕੰਮ ਤੁਹਾਡੇ ਇਹੋ ਜਿਹੇ। ਫਿਰ ਰਾਜੇ ਵੜਿੰਗ ਨੂੰ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ? ਉਹ ਵੀ ਬਹੁਤ ਭਾਈ ਸਾਹਿਬ ਗੁੱਸੇ 'ਚ ਹੋ ਜਾਂਦਾ। ਤੁਹਾਡਾ ਤਾਂ ਫਿਰ ਕੰਮ ਵੇਖ ਹੀ ਲਿਆ ਲੋਕਾਂ ਨੇ। ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਤਾਂ ਬਣਾਇਆ ਸੀ, ਉਹ ਕੋਈ ਐਸਸੀ ਤਾਂ ਰਹਿ ਗਿਆ ਇੱਕ ਪਾਸੇ, ਐਸਸੀ ਕਰਕੇ ਨਹੀਂ ਬਣਾਇਆ ਸੀ ਵੀ ਕੋਈ ਉਹ ਐਸਸੀ ਹੈ ਤਾਂ ਕਰਕੇ ਬਣਾ ਦੋ ਨਾ। ਉਹਦਾ ਸੁਭਾਅ ਨਰਮ ਸੀ। ਨੋਟ ਕਰ ਲਓ, ਮੈਂ ਕੋਈ ਬਹੁਤੀ ਕੋਈ ਗੱਲ ਜੇ ਝੂਠ ਹੈ ਤੇ ਵਿੱਚ ਦੱਸ ਦੋ। ਉਹਦਾ ਸੁਭਾਅ ਠੰਡਾ ਸੀ, ਕਿਉਂਕਿ ਮੁੱਖ ਮੰਤਰੀ ਦਾ ਸੁਭਾਅ ਨਰਮਾਈ ਚ ਹੋਣਾ ਚਾਹੀਦਾ। ਪ੍ਰਤਾਪ ਬਾਜਵਾ ਵਰਗਾ ਮੁੱਖ ਮੰਤਰੀ ਬਣਾਇਆ ਹੋਇਆ ਤਿੰਨ ਮਹੀਨੇ ਵਾਸਤੇ, ਇਹਨੇ ਕਹਿਣਾ ਸੀ ਆਹ ਯਾਰ ਸਾਡੇ ਤੋਂ ਆਹ ਸਵਾਲ ਪੁੱਛਦੇ ਆ, ਆਹ ਪੱਤਰਕਾਰ ਪੁੱਛਦੇ ਆ, ਇਹ ਚ ਪਰੇ ਲੈ ਜਾਵੇ, ਇਹ ਕਿਹੋ ਜਿਹਾ ਮਟੀਰੀਅਲ ਸਾਡੇ ਅੱਗੇ ਮੈਕ ਰੱਖ ਦਿੰਦੇ ਆ। ਆਹ ਚਾਰ ਚਾਰ ਸੌ ਰੁਪਏ, ਤਿੰਨ ਤਿੰਨ ਸੌ ਰੁਪਏ ਦਿਹਾੜੀ ਜਾਣ ਵਾਲੇ ਸਾਡੇ- ਅਸੀਂ ਇਹਨਾਂ ਕੋਲ ਜਾ ਕੇ। ਇਸ ਇਸ ਕਰਕੇ ਭਾਈ ਸਾਹਿਬ ਯਾਦ ਰੱਖੋ ਗੱਲ, ਉਹ ਹਾਈ ਕਮਾਨ ਨੂੰ ਵੀ ਥੋੜੀ ਚੰਗੀ ਤਰ੍ਹਾਂ ਪਤਾ ਸੀ। ਇਸ ਕਰਕੇ ਹੰਕਾਰ ਛੱਡੋ, ਰੱਬ ਦਾ ਨਾਂ ਲਓ ਕੋਈ। ਸਾਰੇ ਇੱਥੇ ਕੋਈ ਦਿਹਾੜੀ ਕਰਨ ਵਾਲੇ ਅੱਜ ਹੜਤਾਲ ਕਰ ਦੇਣ ਤੇ ਕੱਲ ਨੂੰ ਕੋਈ ਪਾ ਕੇ ਵਿਖਾਵੇ ਕੋਠੀ ਮੈਨੂੰ। ਅੱਜ ਦਿਹਾੜੀਆਂ ਕਰਨ ਵਾਲੇ ਤੇਰੇ ਖੇਤਾਂ 'ਚ ਨਾ ਜਾਣ ਤੇ ਮੈਨੂੰ ਉਗਾ ਕੇ ਵਿਖਾ ਦੇ ਕੀ ਉੱਗਰਦਾ। ਵੱਡੇ ਆਏ ਛੇ ਛੇ ਸੌ ਰੁਪਈਆ ਦਿਹਾੜੀਆਂ ਵਾਲੇ ਐ ਆ ਹੂ ਹੀ ਹਾ ਹੀ। ਛੱਡ ਦੇ ਭਰਾ, ਛੱਡ। ਇਹ ਐਮਐਲਏ ਬਣ ਗਿਆ, ਤੇਰੇ ਐਮਐਲਏ ਦੇ ਕਹਿਣ ਤਰ੍ਹਾਂ ਕੋਈ ਰੱਬ ਨਹੀਂ ਬਣ ਗਿਆ ਤੂੰ। ਨੋਟ ਕਰ ਗੱਲ। ਨਹੀਂ ਹੁਣ ਜੇ ਮਤਲਬ ਤੁਸੀਂ ਵਿਰੋਧੀ ਧਿਰ ਦੇ ਨੇਤਾ ਬਣ ਗਏ ਆ, ਰੱਬ ਤਾਂ ਨਹੀਂ ਲੱਗ ਗਏ ਹੈ, ਐਮਐਲਏ ਬਣੇ ਆ। ਐਡਾ ਹੰਕਾਰ ਚੰਗਾ ਨਹੀਂ ਹੁੰਦਾ। ਮੈਂ ਵਾਰ-ਵਾਰ ਕਹਿ ਰਿਹਾ, ਜੇਕਰ ਸਾਡੇ ਗੁਰੂ ਸਾਹਿਬ ਤੇ ਅਟੈਕ ਕਰਾਉਣ ਵਾਲੀ ਸਰਕਾਰ ਪੰਜਾਬ ਚ ਆ ਸਕਦੀ ਆ ਤਾਂ ਫਿਰ ਛੇ ਛੇ ਸੌ ਰੁਪਈਆ ਤਾਂ ਬਹੁਤ ਛੋਟੀ ਜਿਹੀ ਗੱਲ ਰਹਿ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕੁਝ ਮੈਂ ਗਲਤ ਬੋਲ ਗਿਆ ਹਾਂ ਪੰਜਾਬ ਦੇ ਲੋਕੋ, ਉਹਦੇ ਵਾਸਤੇ ਮਾਫੀ ਚਾਹੁੰਦਾ।